ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਅੱਜ ਵਾਲੀ ਅਪਡੇਟ ਜਿਹੜੀ ਹੈਗੀ ਉਹ ਨੌਜਵਾਨ ਮੁੰਡੇ ਕੁੜੀਆਂ ਲਈ ਹੈ ਜਿਹੜੇ ਬੇਰੁਜ਼ਗਾਰ ਨੇ, ਠੀਕ ਹੈ ਜੀ, ਕਿਉਂਕਿ PSPCL ਵੱਲੋਂ 2500 ਅਸਾਮੀਆਂ ਲਈ ਜਿਹੜਾ ਨੋਟੀਫਿਕੇਸ਼ਨ ਉਹ ਜਾਰੀ ਕਰ ਦਿੱਤਾ ਹੈ। ਤਾਂ ਕੀ ਹੈ ਸਾਰੀ ਜਾਣਕਾਰੀ, ਕੌਣ ਕੌਣ ਐਲੀਜੀਬਲ ਹੈ, ਕਿੰਨੀ ਉਮਰ ਹੋਊਗੀ ਜੀ, ਕੀ ਕੀ ਕ੍ਰਾਈਟੇਰੀਆ ਹੈ, ਕਿਸ ਤਰ੍ਹਾਂ ਸਿਲੈਕਸ਼ਨ ਹੋਊਗੀ, ਕਿਹੜਾ ਪੇਪਰ ਹੋਊਗਾ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਰਪਾ ਕਰਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ। ਸਾਥੀ ਮਿੱਤਰਾਂ ਨਾਲ ਜਰੂਰ ਸਾਂਝਾ ਕਰੋ ਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਹਰ ਦਿਨ ਆਪਾਂ ਕੁਝ ਨਾ ਕੁਝ ਤੁਹਾਡੇ ਲਈ ਨਵਾਂ ਲੈ ਕੇ ਆਉਂਦੇ ਹਾਂ। ਸੋ ਜਿਸ ਤਰ੍ਹਾਂ ਕਿ ਤੁਸੀਂ ਨੋਟੀਫਿਕੇਸ਼ਨ ਦੇਖ ਸਕਦੇ ਹੋ, PSPCL Assistant Lineman Recruitment 2025 official notification out ਹੈ, ਠੀਕ ਹੈ ਜੀ, ਜਾਰੀ ਹੋ ਚੁੱਕਿਆ ਜੀ। Good news for the youngest, PSPCL Assistant Lineman Recruitment 2025 ਜਿਹੜਾ ਆਊਟ ਹੋ ਚੁੱਕਿਆ। Interested candidates can apply after reading all qualification details given below. ਸਾਰੀ ਜਾਣਕਾਰੀ ਤੋਂ ਬਾਅਦ ਆਪਾਂ ਜਿਹੜਾ ਅਪਲਾਈ ਕਰ ਸਕਦੇ ਹਾਂ। Punjab State Power Corporation Limited Recruitment 2025, ਠੀਕ ਹੈ ਜੀ। ਤਾਂ 2500 ਅਸਾਮੀ ਜਿਹੜੀ ਉਹ ਆ ਚੁੱਕੀ ਹੈ ਜੀ ਬਿਜਲੀ ਵਿਭਾਗ ਦੇ ਵਿੱਚ, ਠੀਕ ਹੈ ਜੀ। ਖੁਸ਼ਖਬਰੀ ਉਹਨਾਂ ਸਾਰੇ ਲਈ ਜਿਹੜੇ ITI ਚ ਕਰ ਚੁੱਕੇ ਆ ਜਾਂ ਡਿਪਲੋਮਾ ਕਰਦੇ ਆ, ਜਿਹੜੇ PSPCL department 'ਚ ਜਾਣਾ ਚਾਹੁੰਦੇ ਆ। ਤਾਂ ਕੀ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, The minimum age for the PSPCL lineman recruitment is 18 ਸਾਲ ਹੈਗੀ ਹੈ ਜੀ ਐਂਡ ਮੈਕਸਿਮਮ 37 ਸਾਲ, ਭਾਵ 18 ਤੋਂ ਲੈ ਕੇ 37 ਸਾਲ ਤੱਕ ਦੇ ਜਿਹੜੇ ਮੁੰਡੇ ਕੁੜੀਆਂ ਇਸ ਦੇ ਵਿੱਚ ਅਪਲਾਈ ਕਰ ਸਕਦੇ ਆ। Age relaxations allowed as per notification, ਠੀਕ ਹੈ ਜੀ। ਨੋਟੀਫਿਕੇਸ਼ਨ ਦੇ ਅਕੋਰਡਿੰਗ ਜਿਹੜੇ ਰਿਜ਼ਰਵ ਕੈਟਾਗਰੀ ਦੇ ਕੈਂਡੀਡੇਟਸ ਹੋਣਗੇ ਜਾਂ ਕੋਈ ਕੋਟੇ ਵਾਲੇ ਹੋਣਗੇ, ਉਹਨਾਂ ਨੂੰ ਥੋੜ੍ਹੀ ਬਹੁਤੀ ਜਿਹੜੀ ਰਿਲੈਕਸੇਸ਼ਨ ਉਹ ਦਿੱਤੀ ਜਾਊਗੀ, ਠੀਕ ਹੈ ਜੀ। ਜੇਕਰ ਗੱਲ ਕਰੀਏ ਕੁਆਲੀਫਿਕੇਸ਼ਨ ਦੀ, 10ਵੀਂ ਜਾਂ ਇਸ ਦੇ ਬਰਾਬਰ ਦੀ ਪ੍ਰੀਖਿਆ ਤੇ ਲਾਈਨਮੈਨ ਵਿੱਚ ਟ੍ਰੇਡ ਵਿੱਚ ਰਾਸ਼ਟਰੀ ਸਿੱਖਿਆਰਪਣ ਸਰਟੀਫਿਕੇਟ, ਠੀਕ ਹੈ ਜੀ, ਇਹਦੇ ਜਿਹੜਾ ਹੋਣਾ ਚਾਹੀਦਾ, ਪਾਸਡ ਹੋਣੀ ਚਾਹੀਦੀ 10ਵੀਂ ਜੀ ਤੁਹਾਡੇ ਕੋਲੇ ਪੰਜਾਬੀ ਵਿਸ਼ੇ ਦੇ ਨਾਲ। ਐਟਲੀਸਟ ਮੈਟ੍ਰਿਕੂਲੇਸ਼ਨ ਦੇ ਰਿਲੇਟਡ ਕੋਈ ਵੀ ਕੋਈ ਜਿਹੜੀ ਯੋਗਤਾ ਤੁਹਾਡੀ ਹੋਣੀ ਚਾਹੀਦੀ ਹੈ। ਏਜ ਜਿਹੜੀ ਹੋਊਗੀ ਉਹ 18 ਤੋਂ 37 ਸਾਲ ਹੋਊਗੀ ਜੀ। The candidates who passed higher education degree, diploma electrical engineering will be considered only if they have, ਕਦੋਂ ਮੰਨੇ ਜਾਣਗੇ, ਮਿਨੀਮਮ ਕੁਆਲੀਫਿਕੇਸ਼ਨ, ਠੀਕ ਹੈ, National Apprenticeship Certificate in Lineman Trade ਉਹਨਾਂ ਵਾਸਤੇ ਹੋਊਗਾ। ਜਿਹੜੇ ਡਿਪਲੋਮਾ ਵਗੈਰਾ ਕੀਤੇ ਹੋਣਗੇ, ਉਹਨਾਂ ਦੇ ਵਾਸਤੇ ਜਿਹੜੀ ਮਿਨੀਮਮ ਜਿਹੜੇ ਨੰਬਰ ਹੈ ਉਹ ਰੱਖੇ ਹੋਏ ਜੀ, ਠੀਕ ਹੈ ਜੀ। Salary PSPCL Assistant Lineman detail Punjabi ਜਿਹੜੇ ਹੈਗੇ ਪੰਜਾਬ, ਉਹ ਸਾਰੀ ਬਿਲਕੁਲ ਬਕਾਇਦਾ ਤੁਹਾਨੂੰ ਦਿੱਤੀ ਹੋਈ ਹੈ ਜੀ। ਸੱਤਵਾਂ ਪੇ ਕਮਿਸ਼ਨ ਤੁਹਾਡੇ ਤੇ ਲਾਗੂ ਹੋਊਗਾ ਜੀ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ। ਦੇਖੋ, ਅਸਿਸਟੈਂਟ ਮੈਨ 19,900 ਪਰ ਮੰਥ ਤੁਹਾਨੂੰ ਦਿੱਤੀ ਜਾਣੀ ਹੈ ਤੇ ਸੱਤਵਾਂ ਪੇ ਕਮਿਸ਼ਨ ਜਿਹੜਾ ਉਹ ਤੁਹਾਡੇ ਤੇ ਲਾਗੂ ਹੋਊਗਾ ਜੀ, ਠੀਕ ਹੈ ਜੀ। ਜੇਕਰ ਆਪਾਂ ਗੱਲ ਕਰ ਲਈਏ ਜੀ ਅਪਲਾਈ ਹੋਣ ਦੀ, ਤਾਂ starting date for online application 21 ਫਰਵਰੀ 2025, ਕਿਉਂਕਿ ਅੱਜ ਜਿਹੜੀ 12 ਫਰਵਰੀ ਹੋ ਚੁੱਕੀ ਹੈ। 21 ਫਰਵਰੀ 2025 ਤੋਂ ਜਿਹੜੇ ਅਪਲਾਈ ਆਨਲਾਈਨ ਸ਼ੁਰੂ ਹੋ ਜਾਊਗਾ ਜੀ ਤੇ ਲਾਸਟ ਡੇਟ ਜਿਹੜੀ ਹੋਊਗੀ ਜੀ ਉਹ 13 ਮਾਰਚ ਹੋਊਗੀ, ਠੀਕ ਹੈ ਜੀ। 13 ਮਾਰਚ ਤੱਕ ਜਿਹੜੀ ਆ ਲਾਸਟ ਡੇਟ ਹੋ ਜਾਊਗੀ, ਠੀਕ ਹੈ ਜੀ। ਤੇ ਜੇਕਰ ਪੇਪਰ ਦੀ ਗੱਲ ਕਰੀਏ ਤਾਂ ਜਲਦੀ ਹੀ ਜਿਹੜਾ ਅਨਾਉਂਸਮੈਂਟ ਉਹ ਪੇਪਰ ਬਾਰੇ ਵੀ ਹੋ ਜਾਊਗੀ, ਕਿਉਂਕਿ ਜਿਵੇਂ ਹੀ ਅਪਲਾਈ ਹੋਣ ਦੇ ਨੇੜੇ ਜਾਊਗਾ, ਠੀਕ ਹੈ ਜੀ, ਉਸ ਤੋਂ ਪਹਿਲਾਂ ਜਿਹੜੀ ਉਹਦੀ ਡੇਟ ਅਨਾਉਂਸ ਕਰ ਦਿੱਤੀ ਜਾਊਗੀ ਕਿ ਪੇਪਰ ਕਦੋਂ ਹੋਣਾ ਹੈ ਜੀ। ਤਾਂ ਜੇਕਰ ਸਿਲੈਕਸ਼ਨ ਕ੍ਰਾਈਟੇਰੀਆ ਦੀ ਗੱਲ ਕਰ ਲਈਏ ਤਾਂ selection process of the PSPCL lineman 2023, for more details please check official notification। ਆਪਾਂ ਇਹਨਾਂ ਨੂੰ ਚੈੱਕ ਕਰ ਲਾਂਗੇ। Short listed basis written test ਹੋਊਗਾ ਜੀ। Candidates will be called for the counselling for checking eligibility ਵਾਸਤੇ ਵੀ ਬੁਲਾਇਆ ਜਾਊਗਾ ਜੀ। ਫਿਰ ਨੌਲੇਜ ਆਫ ਪੰਜਾਬੀ ਲੈਂਗੁਏਜ 50 ਕੁਐਸਚਨ ਹੋਣਗੇ। The test of Punjabi language part 1 will be consist of 50 objective type question, MCQ ਹੋਣਗੇ, and shall be mandatory qualification test and failure to secure a minimum 50% marks, ਠੀਕ ਹੈ ਜੀ, ਉਹ ਵਾਸਤੇ ਜਿਹੜਾ ਲਾਜ਼ਮੀ ਹੋਣਗੇ ਜੀ 25% ਇਨ ਪੰਜਾਬੀ ਲੈਂਗੁਏਜ ਟੈਸਟ ਦੇ ਵਿੱਚੋਂ, ਠੀਕ ਹੈ ਜੀ। ਤਾਂ ਭਾਵ ਅੱਧ ਦਾ ਜਿਹੜਾ ਤੁਹਾਨੂੰ ਉਹਦੇ 'ਚ ਨੰਬਰ ਲੈਣੇ ਹੋਣਗੇ ਕੁਆਲੀਫਾਈ ਕਰਨ ਵਾਸਤੇ। Will disqualify the candidates for the being considered in the final merit list of candidates to be selected for document checking representative of their scores marks in part second of the online test। ਉਸ ਤੋਂ ਬਾਅਦ ਸਾਰਾ ਜਦੋਂ ਇਹਨਾਂ ਦੀ ਮੈਰਿਟ ਬਣ ਗਈ, ਉਸ ਤੋਂ ਬਾਅਦ ਸੈਕੰਡ ਟੈਸਟ ਹੋਊਗਾ। ਉਸ ਤੋਂ ਬਾਅਦ ਜਿਹੜੇ ਕੈਂਡੀਡੇਟ ਬਚ ਜਾਣਗੇ, ਠੀਕ ਹੈ ਜੀ, ਜਿਹੜੇ ਰਿਜੈਕਟ ਹੋ ਜਾਣਗੇ, ਉਸ ਤੋਂ ਬਾਅਦ ਜਿਹੜੇ ਪਾਸ ਆਊਟ ਕਰਨਗੇ ਉਹਨਾਂ ਦਾ ਹੀ ਜਿਹੜਾ ਉਹ ਅੱਗੇ ਉਹਨਾਂ ਨੂੰ ਵਿਚਾਰਿਆ ਜਾਊਗਾ। ਤਾਂ ਟੌਪਿਕਸ ਤੇ ਆ ਡਿਟੇਲ ਇਹਨੇ ਬਿਲਕੁਲ ਦੇ ਦਿੱਤੀ ਹੈ ਜੀ, ਕਿਹੜੇ ਕਿਹੜੇ ਟੌਪਿਕਸ ਨੇ ਤੇ ਕਿੰਨੇ ਨੰਬਰਾਂ ਦਾ ਹੋਊਗਾ। Question related to the concerned disciplines 50% ਦਾ ਹੋਊਗਾ, ਸੌਰੀ, 50 ਨੰਬਰ ਦਾ ਹੋਊਗਾ ਜੀ। ਨੌਲੇਜ ਆਫ ਪੰਜਾਬੀ ਲੈਂਗੁਏਜ 20 ਨੰਬਰਾਂ ਦੀ ਆਊਗੀ, ਜਨਰਲ ਨੌਲੇਜ 10 ਨੰਬਰਾਂ ਦੀ ਆਊਗੀ, ਰੀਜ਼ਨਿੰਗ 10 ਨੰਬਰਾਂ ਦੀ ਆਊਗੀ, ਅਰਿਥਮੈਟਿਕਸ ਇਹ ਵੀ 10 ਨੰਬਰਾਂ ਦੀ ਹੋਊਗੀ ਜੀ। ਮਿਨੀਮਮ ਕੁਆਲੀਫਾਈਂਗ ਮਾਰਕਸ, ਠੀਕ ਹੈ ਜੀ, ਫੋਰ ਆਲ ਕੈਟਾਗਰੀ ਕੈਂਡੀਡੇਟਸ। ਇਹ ਮਤਲਬ ਇਹਦੇ 'ਚ ਜਿਹੜਾ ਹੈਗਾ ਥੋੜ੍ਹੀ ਜਿਹੀ ਰਿਲੈਕਸੇਸ਼ਨ ਦਿੱਤੀ ਹੈ 5% ਦੀ। ਜਿਹੜੇ ਤਾਂ ਜਨਰਲ ਕੈਟਾਗਰੀ ਦੇ ਉਹਨਾਂ ਨੂੰ 25% ਜਿਹੜੇ ਟੋਟਲ ਨੰਬਰਾਂ ਦੇ ਵਿੱਚੋਂ ਜਿਹੜੇ ਉਹ ਬਣਦੇ ਆ ਜੀ। ਜੇਕਰ ਆਪਾਂ ਗੱਲ ਕਰੀਏ 30 ਤੇ 50, 100 ਨੰਬਰਾਂ ਦਾ ਪੇਪਰ ਹੋਊਗਾ ਜੀ, ਜਿਹਦੇ ਵਿੱਚੋਂ ਓਵਰਆਲ ਤੁਹਾਨੂੰ 25% ਭਾਵ ਜਿਹੜੇ 25 ਨੰਬਰ ਜਿਹੜੇ ਬਣਦੇ ਆ ਤੁਹਾਡੇ ਉਹ ਲੈਣੇ ਹੋਣਗੇ ਜੀ, ਠੀਕ ਹੈ ਜੀ। ਅਤੇ SC category ਵਾਸਤੇ 20 ਨੰਬਰ ਜਿਹੜੇ ਉਹ ਕੁਆਲੀਫਾਈ ਹੁੰਦੇ ਆ ਜੀ, ਠੀਕ ਹੈ ਜੀ। ਨੈਗੇਟਿਵ ਮਾਰਕਿੰਗ ਬਿਲਕੁਲ ਨਹੀਂ। ਇਹ ਤੁਹਾਡੇ ਵਾਸਤੇ ਬਹੁਤ ਵਧੀਆ ਜਿਹੜੇ ਇੱਕ ਪੋਜ਼ੀਟਿਵ ਪੁਆਇੰਟ ਹੈ ਕਿ ਇਹਦੇ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੋਊਗੀ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਜੇਕਰ ਗੱਲ application fee detail, mode of application online ਹੈ ਜੀ। ਜਨਰਲ ਦੀ 944 ਰੁਪਏ ਹੈ, SC category ਜਾਂ PWD ਵਾਲੇ ਆ ਉਹ 590 ਰੁਪਏ ਹੈ ਅਤੇ BC ਦੀ 944 ਰੁਪਏ ਜਿਹੜੀ ਉਹ ਫੀਸ ਉਹ ਭਰਵਾਈ ਜਾਣੀ ਹੈ, ਠੀਕ ਹੈ ਜੀ।
ਜਿਹੜਾ 21 ਫਰਵਰੀ ਤੋਂ ਹੀ ਆਨਲਾਈਨ ਸਟੈਪ ਜਿਹੜਾ ਉਹ ਸ਼ੁਰੂ ਹੋ ਜਾਊਗਾ। Steps to apply for the PSPCL recruitment 2025, ਕਿਸ ਤਰ੍ਹਾਂ ਤੁਸੀਂ ਅਪਲਾਈ ਕਰਨਾ, ਇਹ ਸਾਰਾ ਤੁਸੀਂ ਡਿਟੇਲ ਦੇ ਵਿੱਚ। ਬਾਕੀ ਜਦੋਂ ਅਪਲਾਈ ਹੋਣਾ ਸ਼ੁਰੂ ਹੋ ਗਿਆ, ਆਪਣੇ ਆਪ ਹੀ ਜਿਹੜੇ ਤਾਂ ਖੁਦ ਭਰਨਾ ਚਾਹੁੰਦੇ ਹੋ, ਆਪਣੇ ਖੁਦ ਤੋਂ ਵੀ ਭਰ ਸਕਦੇ ਆ। ਇਹਨਾਂ ਨੇ ਜਿਹੜੀ ਆਪਣੀ ਵੈਬਸਾਈਟ ਦਿੱਤੀ ਹੈ www.pspcl.in, ਇੱਥੇ ਜਾ ਕੇ ਤੁਸੀਂ ਖੁਦ ਵੀ ਅਪਲਾਈ ਕਰ ਸਕਦੇ ਹੋ ਜਾਂ ਕਿਸੇ ਵੀ ਕੈਫੇ ਵਾਲੇ ਤੋਂ ਜਾ ਕੇ ਤੁਸੀਂ ਆਪਣਾ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ। ਇੰਪੋਰਟੈਂਟ ਵੈਬਸਾਈਟਸ ਲਿੰਕਸ, ਸਾਰੇ ਨੋਟੀਫਿਕੇਸ਼ਨ ਇਹਨਾਂ ਨੇ ਸਾਰਾ ਦੇ ਦਿੱਤਾ ਜੀ। ਆ ਦੇਖੋ, ਅਫੀਸ਼ੀਅਲ ਵੈਬਸਾਈਟ PSPCL ਹੈ ਨਾ ਭਰਤੀ 2025, ਇਹਨਾਂ ਨੇ ਵੈਬਸਾਈਟ ਆਪਣੀ ਦਿੱਤੀ ਜੀ ਹੈ। Link for PSPCL lineman apply. ਠੀਕ ਹੈ ਜੀ, ਜਲਦੀ ਹੀ ਆਪਾਂ ਨੂੰ ਜਿਹੜਾ ਲਿੰਕ ਉਹ ਦੇ ਦੇਣਗੇ। ਉਸ ਤੋਂ ਬਾਅਦ ਇਹ ਨੋਟੀਫਿਕੇਸ਼ਨ ਜੇਕਰ ਤੁਸੀਂ ਡਾਊਨਲੋਡ ਕਰਨਾ ਚਾਹੁੰਦੇ ਹੋ ਤਾਂ ਡਾਊਨਲੋਡ ਕਰ ਸਕਦੇ ਹੋ। ਤਾਂ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਲਈ ਜਿਹੜੀ ਖੁਸ਼ਖਬਰੀ ਵਾਲੀ ਗੱਲ ਹੈ ਕਿ ਜਲਦੀ ਹੀ ਜਿਹੜੀਆਂ ਲਾਈਨਮੈਨ ਦੇ ਵਿੱਚ 2500 ਪੋਸਟਾਂ ਦੇ ਵਾਸਤੇ ਅਪਲਾਈ ਹੋਣਾ ਸ਼ੁਰੂ ਜਾ ਰਿਹਾ ਜੀ। 21 ਫਰਵਰੀ 2025 ਤੋਂ ਅਪਲਾਈ ਹੋਊਗਾ ਤੇ 13 ਮਾਰਚ 2025 ਤੱਕ ਜਿਹੜੀ ਲਾਸਟ ਡੇਟ ਹੋਊਗਾ ਜੀ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ। ਠੀਕ ਹੈ ਜੀ, ਜਿਹੜੇ ਇਹ ਤਿਆਰੀ ਕਰ ਰਹੇ ਆ ਤਾਂ ਕਿ ਆਪਣੀ ਜਿਹੜੀ ਤਿਆਰੀ ਉਹ ਹੋਰ ਵੀ ਵਧੀਆ ਤਰੀਕੇ ਦੇ ਨਾਲ ਕਰ ਸਕਣ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।